ਚੱਲ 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 ਚੱਲ, ਆਉਣ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਰੈਕ ਆਪਣੇ ਕੋਲ ਪਹੁੰਚ ਚੁੱਕਿਆ ਤਾਂ ਆਪਣੇ ਵੀਰ ਬਨੂੜ ਏਰੀਏ ਚੋਂ ਪਹੁੰਚੇ ਆ ਜੀ। ਨਵਾਂ ਰੈਕ ਤੇ ਨਵਾਂ ਬੇਲਰ ਜਗਤਜੀਤ ਦਾ, ਜਿਹੜਾ ਇਹਨਾਂ ਦਾ ਨਵਾਂ ਟਾਈ ਅਪ ਜਿਹਾ ਹੋਇਆ। ਸੋ ਵੀਰ ਕੋਲ ਪਹਿਲਾਂ ਵੀ ਬੇਲਰ ਹੈਗੇ ਆ ਤੇ ਇਹ ਆਪਣੇ ਕੋਲੇ ਆਇਆ ਇੱਥੇ ਵੀ ਜਿਵੇਂ ਆਪਣੇ ਵਢਾਈ ਹੋਈ ਜਾਣੀ ਹੈ, ਉਸ ਹਿਸਾਬ ਨਾਲ ਆਪਾਂ ਨੇ ਅੱਗੇ ਗੱਠਾਂ ਬਣਾਈ ਜਾਣੀ ਹੈ, ਕਿਉਂਕਿ ਆਪਣੇ ਏਰੀਏ ਦੇ ਵਿੱਚ ਤਕਰੀਬਨ ਸੁਪਰ ਸੀਡਰ ਸਾਡੇ ਪਿੰਡ 'ਚ ਕੀ ਆਲੇ ਦੁਆਲੇ ਦੋ ਤਿੰਨ ਪਿੰਡਾਂ ਦੇ ਵਿੱਚ ਸੁਪਰ ਸੀਡਰ ਨਹੀਂ ਹੈਗਾ। ਉਹਦਾ ਕਾਰਨ ਕੀ ਹੈ ਵੀ ਸਾਡੇ ਹੈਗੀ ਡਾਕਰ ਜ਼ਮੀਨ, ਡਾਕਰ ਜ਼ਮੀਨ ਹੋਣ ਕਰਕੇ ਸਾਡੇ ਨਹੀਂ ਮਤਲਬ ਕਣਕ ਕਾਮਯਾਬ ਜੇ ਸੁਪਰ ਸੀਡਰ ਨਾਲ ਬੀਜਦੇ ਆ, ਤਾਂ ਉਹਦੇ ਕਰਕੇ ਸਾਡੇ ਕਣਕ ਹੈ ਜਿਹੜੀ ਕਾਮਯਾਬ ਹੀ ਜ਼ੀਰੋ ਡਰਿਲ ਵਾਲੀ ਹੈ। ਤੇ ਸਾਨੂੰ ਸਿਰਫ ਤੇ ਸਿਰਫ ਇੱਕੇ ਸੋਲਿਊਸ਼ਨ ਹੈ, ਉਹ ਹੈਗਾ ਸੋਲਿਊਸ਼ਨ ਗੱਠਾਂ ਦਾ। ਤੇ ਗੱਠਾਂ ਤੋਂ ਬਿਨਾਂ ਹੋਰ ਸਾਡੀ ਮਿੱਟੀ ਦੇ ਵਿੱਚ ਕੋਈ ਹੱਲ ਨਹੀਂ ਹੈਗਾ। ਤੇ ਹੁਣ ਵੀਰ ਨਾਲ ਸੰਪਰਕ ਹੋਇਆ ਤਾਂ ਤੇ ਵੀਰ ਕਹਿੰਦਾ ਵੀ ਆਪਣੇ ਕੋਲੇ ਬੇਲਰ ਹੈਗਾ, ਵੀ ਆਪਾਂ ਬੇਲਰ ਭੇਜਦੇ ਹਾਂ। ਮੈਂ ਕਿਹਾ ਜੀ ਭੇਜ ਦਿਓ, ਵੀ ਇੱਥੇ ਆਪਣੇ ਕੋਲੇ ਕਾਫੀ ਕੰਮ ਹੈਗਾ, ਵੀ ਉਰੇ ਮਤਲਬ ਵੇਹਲ ਨਹੀਂ ਮਿਲਣਾ। ਪਹਿਲਾਂ ਸਲਾਹ ਤੀ ਵੀ 2 ਦਿਨ ਰਹਿ ਕੇ ਫੇਰਦੇ ਆ, ਪਰ ਜਣੀ ਰੈਕ ਦੇ ਨਾਲ ਹੀ ਫਿਰ ਕੱਲ੍ਹ ਬੇਲਰ ਵੀ ਮੰਗਾਏ ਲਿਆ ਤਾਂ ਮੈਂ ਤੁਸੀਂ ਬੇਲਰ ਲੈ ਕੇ ਵੀ ਆ ਜਾਓ। ਬੇਲਰ ਉਧਰ ਆਪਣੇ ਦੂਜੇ ਘਰ ਖੜਾ ਤੇ ਮਸ਼ੀਨਾਂ ਤੋਰਨ ਦੀ ਤਿਆਰੀ ਚੱਲਦੀ ਹੈ। 8:30 ਵੱਜ ਗਏ ਤੇ ਬਸ ਜਿਵੇਂ ਕਿਸੇ ਦੀ ਮਾੜੀ ਮੋਟੀ ਢਿੱਲ ਮਿੱਠ, ਕਿਸੇ ਦਾ ਬਲੇਟ ਕੁਛ ਤਾਂ ਬਸ ਉਹ ਸਾਰੇ ਲੱਲੇ ਭੱਬੇ ਹੋ ਗਏ। ਤੇ ਸੋਨੀ ਬਾਈ ਦਾ ਕੱਲ੍ਹ ਕਹਿੰਦੇ, ਸੋਨੀ ਬਾਈ ਕਹਿੰਦੇ ਐਤਕੀ ਸਭ ਤੋਂ ਵੱਧ ਜ਼ੋਰ ਸੋਨੀ ਬਾਈ ਦਾ ਲੱਗ ਰਿਹਾ।
ਹਾਂ, ਵੀ ਗਿੱਲਾ।
ਕੀ ਗੱਲ, ਸੱਚ ਹੈ ਇਹ?
ਨਾ, ਸਾਰਿਆਂ ਵਾਸਤੇ ਗਿੱਲਾ।
ਹਾਂ ਨਾ, ਜਣੀ ਅਸੀਂ ਤਾਂ ਕੱਲ੍ਹ ਵੱਢਿਆ ਜਮਾਂ ਹੀ ਸੁੱਕਮ ਸੁੱਕਾ।
ਨਹੀਂ, ਸਾਡੇ ਕੋਲ
ਟਾਇਰ ਦੀ ਗੁੱਡੀ ਵੀ ਨਹੀਂ ਗੜਦੀ, ਤੈਨੂੰ ਐਵੇਂ ਕਹੀਏ।
ਮੇਰੇ ਕੋਲ ਟਰਾਲੀ ਵੀ ਬਾਹਰ ਹੁੰਦੀ ਆ।
ਫਸ ਗਿਆ ਕਸੂਤਾ।
ਦੋ ਟੈਂਕ।
ਆ ਦੇਖੋ, ਇਹਦੇ ਟਾਇਰ ਹੀ ਦੱਸਦੇ ਆ ਬਾਈ ਕਿੰਨਾ। ਸੋਨੀ ਅੱਜ ਵੀ ਨਹੀਂ ਰਾਮ ਰੂਮ, ਅੱਜ ਕਿੱਥੇ, ਅੱਜ ਵੀ ਖੇਤ ਗਿੱਲੇ ਹੀ ਹੋਣਗੇ। ਹਾਂ।
ਇਹ ਤਾਂ ਫਿਲਟਰ ਨਾ ਪਾਇਆ।
ਤੇ ਦਸ਼ਮੇਸ਼ ਸੋਨੀ ਬਾਈ ਕੋਲੇ ਆ। ਆਹ ਮਸ਼ੀਨ 7 ਸਟਾਪ ਵਾਕਰ ਵਾਲੀ ਭਾਗੇ ਚਾਚੇ ਕੋਲ ਆ। ਭਾਗਾ ਚਾਚਾ ਉਧਰ ਕਰਾ ਰਿਹਾ ਗਰੀਸ। ਕੀ ਹਾਲ ਹੈ ਚਾਚਾ ਤੇਰਾ?
ਵਧੀਆ।
ਹੋਰ ਭਾਗੇ ਚਾਚੇ?
ਬਸ ਲਕਾਸੇ ਨੂੰ ਵੀ ਬਾਸਲ ਪਾ ਕੇ।
ਬਾਸ਼ਲ ਪਾ ਕੇ ਕਾਸੇ ਨੂੰ ਲਾਈਟ ਲੁੱਟ ਦੂੰਗੇ। ਮੋਟਰ ਨੂੰ ਹੋ ਗਿਆ ਗਰੀਸ ਉਹਨੂੰ?
ਮੋਟਰ ਨੂੰ ਕਰਤਾ।
ਆਹਾ, ਚਾਬੀਆਂ ਇਹਦੀਆਂ ਸੱਤ ਸਟਾਪ।
ਚਾਬੀਆਂ ਕਿੱਥੇ ਤੇਰੀਆਂ?
ਇਹ ਤਾਂ ਮੈਨੂੰ ਸੋਨੀ ਬਾਈ ਨੇ ਫੜਾਈਆਂ।
ਬਸ ਫਿਰ ਇਹਦੀਆਂ।
ਇਹ ਸੱਤ ਵਾਲੀ ਦੀਆਂ ਹੀ ਆ, ਇਹਦੀਆਂ ਹੀ ਆ।
ਫਿਰ ਤੂੰ ਪਿੱਛੇ ਰਹਿ ਗਿਆ ਕੱਲ੍ਹ, ਹੈਂ?
ਕਿਆ ਕਹਿਣਾ?
ਮਹਾਂ ਅਸੀਂ ਤਾਂ ਜਮਾਂ ਹੀ ਲੋ ਚ ਚੱਲੇ ਆ, ਜਮਾਂ ਹੀ ਨਹੀਂ ਹਾਈ ਲਾਇਆ।
ਇਹ ਕੱਲ੍ਹ ਤਾਂ ਬਹੁਤ ਪਾਸੇ ਲੱਗਿਆ ਇਹਦੇ ਨਾਲ। ਇਹ ਅੱਖ ਬਚਾ ਕੇ ਜੇ ਕਰ ਲੈਂਦਾ ਤਾਂ ਗੜਬੜ ਜੀ, ਫਿਰ ਮੈਂ ਐਂ ਕਰ ਦਿੰਦਾ ਤਾਂ you you. ਮੈਂ ਟਾਇਰ ਦੀ ਗਤੀ ਉਹ ਦੱਸ ਦਿੰਦੀ ਐ।
ਲਓ ਭਾਈ, ਦੁਪਹਿਰ ਦਾ ਟਾਈਮ ਹੋ ਗਿਆ, ਸੋ ਸੰਘਰਸ਼ ਜਾਰੀ ਹੈ। ਫੁੱਫੜ ਮਾਰਿਆ ਜ਼ੋਰ, ਜੇ ਹੁਣ ਜ਼ੋਰ ਨਾ ਮਾਰਿਆ ਫਿਰ ਟਰਾਲੀ ਗੜ ਗਈ, ਫਿਰ ਜ਼ਿਆਦਾ ਸਮੱਸਿਆ ਹੋਊ ਕਿ ਨਹੀਂ ਜੀ?
ਹਾਂ, ਨਾ ਨਾ।
ਹਾਂ, ਉਹ ਭਾਈ ਰਸਤਾ ਵੜ ਰਿਹਾ, ਰਸਤਾ ਦਲਦਲ ਪੂਰੀ ਹੈ। ਆ ਦੇਖੋ, ਆ ਦੇਖੋ ਖਾਈਆਂ, ਆ ਦੇਖੋ ਖਾਈਆਂ, ਖੱਤੀ ਦੀ ਦਲਦਲ ਹੈ। ਉਹ ਟਰਾਲੀ ਦੀ ਟੀਸੀ ਕੱਢ ਕੇ ਹੁਣ ਉਹ ਕੱਢਣੀ ਹੈ। ਹੁਣ ਆਹ ਟਰੈਕਟਰ ਟੋਚਨ ਨੂੰ ਹੀ ਰੱਖਣਾ ਆਪਾਂ ਨੇ ਪੱਕਾ। ਇਹ ਵੀ ਟੋਚਨ ਨਾਲੇ ਕੱਢਣਾ ਹੈ, ਬੜਾ ਆਪਣੇ ਵਾਲਾ ਉਹ ਵਾਲਾ ਵੀ, ਤੇ ਆਹ ਫਾਰਮ ਟਰੈਕ ਨੂੰ ਵੀ। ਇਹ ਪਹਿਲਾਂ ਮੰਡੀ ਦਾ ਗੇੜਾ ਲਾਇਆ ਆ, ਤੀਜੀ ਟਰਾਲੀ ਲੱਗੀ ਆ ਭਰਨ ਹੁਣ। ਸੋ ਸਾਹਮਣੇ ਆ ਬੇਲਰ ਖੜਾ ਉੱਥੇ, ਹੁਣ ਬੇਲਰ ਆਣ ਦੀ ਰੋਟੀ ਦੇ ਕੇ ਆਇਆ ਮੈਂ ਦੁਪਹਿਰ ਦੀ। ਮਹਾਂ ਦੱਬੀ ਚਲੋ ਬਈ ਕੰਮ ਨੂੰ, ਕਿਉਂਕਿ ਬੇਲਰ ਵੀਰ ਨੇ ਆਪਾਂ ਨੂੰ ਇਹ ਸੰਭਾਇਆ ਹਲੇ, ਤੇ ਆਪਾਂ ਪੂਰਾ ਜ਼ਿੰਮੇਵਾਰੀ ਨਾਲ ਸਾਰਾ ਅੱਗੇ ਹੋ ਕੇ ਹਨਾ, ਤੇ ਕੋਈ ਮਹਾਂ ਬਾਈਆਂ ਨੂੰ ਤੰਗੀ ਪਰੇਸ਼ਾਨੀ ਵੀ ਨਾ ਆਵੇ। ਹੁਣ ਰੋਟੀ ਚਾਹ ਪਾਣੀ ਦੇ ਕੇ ਸੋ ਮਹਾਂ ਦੱਬੋ ਕੰਮ ਨੂੰ, ਫਿਰ ਅੱਗੇ ਤੁਹਾਨੂੰ ਲਾ ਕੇ ਆਉਣਾ, ਨਾਲੇ ਮੰਡੀ ਦਾ ਗੇੜਾ ਵੀ ਲਾ ਕੇ ਆਉਣਾ। ਅੱਜ ਇੱਕ ਉਹਦੀ ਟੂੰ ਟੂੰ ਜੀ ਹਟਾਉਣੀ ਹੈ ਟਰੈਕਟਰ ਦੀ। ਅੱਜ ਫੇਰ ਉਰੇ ਡਿੰਪੇ ਚਾਚੇ ਨੂੰ ਲੈ ਕੇ ਆਇਆ ਮੈਂ। ਉਹ ਸਾਹਮਣੇ ਆਪਣਾ ਪਿੰਡ ਰਿਹਾ ਰਜਿੰਦਰਗੜ੍ਹ। ਚੱਲ ਰਿਹਾ ਬੇਲਰ, ਦੇਖੋ ਮਾਰੋ ਮਾਰ। ਇੱਕ ਆਹ ਪਲਾਂਟ ਲੱਗ ਗਿਆ ਆਪਣੇ ਗੱਠਾਂ ਵਾਲਾ ਉਰੇ, ਇੱਥੇ ਵੀ ਕਾਫੀ ਬੇਲਰ ਖੜੇ ਆ ਹਾਲੇ ਅੰਦਰ। 2 ਦਿਨਾਂ ਚ ਸਾਫ਼ ਹੋ ਜੂ ਜੀਰੀ ਵਾਲਾ ਏਰੀਆ, 2 ਦਿਨਾਂ ਚ ਐਨ।
2 ਦਿਨ ਚਲਾਉਣ ਦੂਜੇ ਜਾਣੇ।
36-30 ਤਾਂ ਫਿਰ ਮੈਂ ਕੱਢੇ ਲਿਆ ਤਾ, ਤਾਂ ਹੀ ਮੈਂ 36-30 ਪਾਇਆ ਪਤਾ ਨਾ, ਦੂਆ ਅਰਜਨ ਤਾਂ ਛੋਟਾ।
ਹਾਂ।
ਮਹਾਂ ਉਹਨੂੰ ਰਹਿਣ ਦੋ ਵੀ ਉੱਥੇ ਮੈਨੂੰ ਪਤਾ ਵੀ ਕੀ ਕੰਡੀਸ਼ਨ ਹੈ ਖੇਤਾਂ ਦੀ।
ਕਿੱਥੇ ਕੁ?
ਟਰਾਲੀ ਨੂੰ ਸਵੇਰੇ, ਆ ਟਰਾਲੀ ਨੂੰ।
ਅੱਛਾ।
ਸਵੇਰੇ ਅਰਜਨ ਲਾ ਕੇ ਆਇਆ ਤਾ ਗੇੜਾ ਪਹਿਲਾਂ, ਅਰਜਨ ਨਾਲ ਲਾਇਆ ਤਾ ਗੇੜਾ ਛੋਟੇ ਨਾਲ। ਮਹਾਂ ਉਹਨੂੰ ਤਾਂ ਕੱਢ ਦੋ, ਇਹਦੇ ਵੱਸ ਦੀ ਕਹਾਣੀ ਹੈ ਨਹੀਂ ਇੱਥੇ ਤਾਂ। ਮਹਾਂ ਦੂਇਆਂ ਦੀ ਬੰਬ ਬੋਲ ਜਾਂਦੀ ਹੈ ਬੜਿਆਂ ਦੀ।
ਆ ਗਿੱਲਾ ਜਾ, ਇਹਨੂੰ ਹੋਰ ਇੱਧਰ ਕਰ ਦੇ, ਆ ਪਰਾਲੀ ਇੱਧਰ ਕਰ ਦੇ। ਆਹੀ ਇੱਧਰ ਗਈ, ਇੱਥੇ ਇੱਧਰ ਆਹੀ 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 ਇੱਧਰ ਕਰ ਦੇ। ਆਏ ਇੱਥੇ ਇੱਥੇ, ਹਾਂ, ਇੱਥੇ ਹੀ ਕਰ। ਇੱਥੇ ਗੱਭੇ ਨਹੀਂ ਗਿਰਦੀ ਉਹਦੀ। ਆ ਬਈ ਨੀਚੇ ਨੀਚੇ ਆਪਣੇ ਪੈਰਾਂ ਦੀ ਜਗ੍ਹਾ ਆਹੀ ਆਹੀ ਪੁਆਇੰਟ ਕਰ ਰਿਹਾ। ਆਹੀ ਚੱਕ ਚੱਕ ਇੱਧਰ ਗੇਰ ਦੇ ਹੁਣ। ਆਹ ਇਹ ਚੱਲ ਗੇਰ ਦੇ।
ਟਰੈਕਟਰ ਤਾਂ ਉਹ ਪਰਾਂ ਨੂੰ ਹੀ ਰੱਖਾਂਗੇ ਪੂਰਾ ਆਪਾਂ।
ਹਾਂ ਹਾਂ, ਉਰੇ ਰੱਖਣਾ
ਪਰ ਟਰਾਲੀ ਨੇ ਉਰੇ ਨੂੰ ਆ ਹੀ ਜਾਣਾ। ਉਰੇ ਨੂੰ ਵੀ ਥੋੜਾ ਥੋੜਾ ਘਿਰਾ ਦਿਓ ਜੇ ਗੇਰਨਾ ਉਰੇ ਨੂੰ।
ਹਾਂ ਹਾਂ ਹਾਂ।
ਝਾੜ ਦਾ ਕੀ ਲੱਗਦਾ ਜੀ, ਕਿੰਨਾ ਕੁ ਚੱਲ ਰਿਹਾ ਹਿਸਾਬ ਕਿਤਾਬ ਨਾਲ ਤੁਹਾਡੇ ਨਾਲ?
25 ਦੇ ਉੱਪਰ ਜਾਊ, 26 ਕਰਾ ਬਸ।
110 ਦਾ ਨਾ 124 ਆ।
ਹਾਂ
ਕਿਹੜਾ ਵੱਢ ਰਹੇ ਆ ਆਪਣੇ? 110 ਹੈ ਕਿਹੜਾ ਇਹ?
21 ਹੈ ਤਾਂ।
ਆ 21 321।
ਇਹਦਾ ਝਾੜ ਉਧਰ ਨਾਲੋਂ ਵੱਧ ਹੋਊਗਾ।
ਮੈਨੂੰ ਪਰਲੀ ਤਕੜੀ ਲੱਗਦੀ ਆ।
ਹਾਂ, ਇਹ ਤਾਂ ਜਿਹਦੀਆਂ ਇੱਕ ਸਾਰੇ ਨੇ ਦੋ।
ਹਾਂ, ਨਹੀਂ ਉਹ ਜਿਹੜਾ ਪਰਾਂ ਆਪਾਂ ਨੇ ਕਿਹੜਾ ਬੀਜ ਵੱਢਿਆ 110, ਉਹ ਪੂਰਾ ਟੌਪ ਦਾ।
ਹਾਂ ਹਾਂ,
ਅੱਛਾ, 26 ਵਾਲਾ ਹਲਕਾ ਤਾਂ ਪਹਿਲਾ ਕਿੱਲਾ।
ਫਿਰ ਉਹ ਫੌਜੀ ਵਾਲੀ ਚ ਇਹਦੇ ਚ ਉਧਰ ਆਪਣੇ 2.5 ਕਿੱਲਿਆਂ ਦੀ ਪਾ ਕੇ ਲਿਆਂਦੀ ਹੈ।
ਹਾਂ, ਹਾਂ,
ਬਾਕੀ ਆਹ ਖੱਟੀ ਦੀ ਪਾਈ ਹੈ, ਇੱਕ ਗੇੜਾ ਉੱਪਰ ਪਾਇਆ ਬਸ।
ਗੇੜਾ ਉੱਪਰ ਪਾਇਆ, ਇੱਕ ਟੈਂਕ ਹੋਰ ਪੈ ਜੂ ਮੂਰੇ।
ਬਾਬਾ ਇੱਕੋ ਪਾਉਣਾ ਆਪਾਂ ਨੇ ਲਾਸਟ।
ਸਮਝ ਲੈ 3.25 ਕਿੱਲਿਆਂ ਦੀ ਪੈ ਜੂ ਹਨਾ।
ਹਾਂ ਹਾਂ ਹਾਂ,
3.25 ਦੀ ਟਰਾਲੀ ਫੁੱਲ ਹੋ ਜਾਣੀ ਹੈ 16 7।
ਆਰਾਮ ਨਾਲ।
ਉੱਪਰੋਂ ਹੈ ਵੀ ਫਿਰ 17, ਇਹ ਬਿੱਡ ਕੋਲ ਤੇ 17 ਹੋ ਜਾਂਦੀ ਹੈ।
ਹਾਂ ਹਾਂ, ਇਹ ਇਹਦੇ ਝੋਕੇ ਕਰਕੇ ਕਿੱਥੇ ਜਾਂਦੇ ਕਿੱਥੇ ਟਰੈਕਟਰ ਦੇ ਬਣਦਾ ਕੰਮ।
ਹਾਂ।
ਅੱਜ ਬੂਫੜ ਵਾਲੇ ਦੇ ਇਕੱਲੇ ਦੇ ਜ਼ੋਰ ਦੇਖਣੇ ਅੱਜ। ਅੱਜ ਮੈਨੂੰ ਦੱਸ ਹੁਣ ਕਿੱਥੇ ਜਾਣਾ ਹੈ, ਕੀ ਨੰਬਰ ਨੰਬਰ ਹੈ? ਹਾਂ ਨਾ ਮੈਂ ਚੱਲਿਆ, ਮੈਂ ਇਹਦੀ ਨਾਲੇ ਉਹ ਕਰਾ ਕੇ ਲਿਆਉਣਾ, ਨਾਲੇ SMS ਲਿਆਉਣਾ ਚੱਕ ਕੇ ਉੱਥੇ ਸਰਹੰਦ।
ਚੱਲ ਰਿਹਾ ਸੋਨੀ। ਇੱਕ ਨਜ਼ਾਰਾ ਜੀਰੀ ਚ ਬਾਈ, ਇੱਕ ਬੰਦਾ ਹੀ ਸਾਰੀ ਦਿਹਾੜੀ ਲਾ ਦਿੰਦਾ, ਕੋਈ ਦੂਆ ਬੰਦਾ ਕੋਲ ਨਹੀਂ ਆਉਂਦਾ। ਆਪਣਾ ਥੱਲੇ ਦੇਖ ਰੇਖ ਕਰੀ ਚੱਲੋ ਆਰਾਮ ਨਾਲ। ਹਰੇਕ ਕਿੱਲੇ 'ਚ ਇੱਕ ਵਾਰੀ ਗੇੜਾ ਲਵਾ ਕੇ ਦੇਖ ਲਓ ਥੱਲੇ ਕੁਛ ਮਾੜੀ ਮੋਟਾ। ਵੈਸੇ ਤਾਂ ਕੁਛ ਰਹਿੰਦਾ ਹੀ ਨਹੀਂ, ਜੀਰੀਆਂ ਜਮਾਂ ਸੁੱਕ ਗਈਆਂ ਹੁਣ ਤਾਂ। ਨਜ਼ਾਰੇ ਨਾਲ ਚੱਲ ਰਹੀ ਆ ਮਸ਼ੀਨ। ਅੱਜ ਆਪਾਂ ਚੱਲ ਰਹੇ ਆ ਆਪਣੇ ਪਿੰਡ ਵੀਰੇ ਉਹਨਾਂ ਦੇ, ਸ਼ਾਇਦ ਤੁਸੀਂ ਨੇ ਸਾਰਿਆਂ ਨੇ ਕਦੇ ਦੇਖਿਆ ਹੋਊ।
ਗਿਆ ਗਿਆ ਗਿਆ। ਥੋੜਾ ਖੜ ਜਾ, ਗਾਹਾਂ ਕਰ, ਗਾਹਾਂ ਮਾੜਾ ਜਿਹਾ ਪਿੱਛੇ ਖੜ ਜੀ, ਉਹ ਖੜ ਜੀ। ਬਸ ਚੱਲ, ਗਾਹਾਂ ਕਰ।
ਮੈਂ ਕਿਹਾ ਗਾਹਾਂ ਨੂੰ ਖਿੱਚ ਦਿੰਦੇ ਆ, ਮੈਂ ਖੜਦਾ ਫਿਰ ਖੜਦਾ।
ਬਸ ਹੁਣ ਚੱਲਣ ਦੇ ਪਿੱਛੇ ਨੂੰ।
ਖੜ ਜਾ।
ਖੜ ਜਾ, ਚੱਲ ਚੱਲ।
ਗਾਹਾਂ ਨੂੰ ਲਿਆ, ਗਾਹਾਂ ਨੂੰ ਲਿਆ। ਨਹੀਂ ਕੱਦਾ ਕਹੀ ਜਾਂਦਾ ਬਾਈ ਵੀ ਲੱਡੂ ਨਹੀਂ ਖਾਦੇ, ਲੱਡੂ ਨਹੀਂ ਖਾਦੇ, ਕਿੰਨੇ ਦਿਨ ਹੋ ਗਏ। ਭਾਵੇਂ ਡੱਬਾ ਨਹੀਂ ਲੈ ਕੇ ਆਇਆ, ਚੱਲ ਕੋਈ ਗੱਲ ਨਹੀਂ, ਭਾਵੇਂ ਡੱਬਾ ਨਹੀਂ ਲੈ ਕੇ ਆਇਆ।
ਕੱਟ ਲਾ ਕੇ ਨਾ ਉਹ 1.5 ਕਿਲੋ ਉੱਠਣਾ ਉੱਪਰ ਲਾ ਪਹਿਲਾਂ।
ਹਾਂ।
ਪਹਿਲਾਂ ਉਧਰ ਲੈ ਚੱਲਾਂ।
ਹਾਂ,
ਆ ਵੱਢਣਾ ਕਿ ਕੱਟੇ ਲਾਉਣਾ?
ਇਹਨੂੰ ਕੱਟ ਲਾ ਕੇ ਲੈ ਚੱਲ, ਪਿੱਛੇ ਨੂੰ ਲੈ ਚੱਲ ਭਾਵੇਂ।
ਠੀਕ ਆ। ਠੀਕ ਆ, ਐ ਕਰਨਾ, ਐ ਫਾੜ ਘੇਰਾ ਘੇਰਾ ਲੈ ਚੱਲਦਾ।
ਘੇਰਾ ਲੈ ਕੇ ਸਿੱਧੀ ਬਾੜ ਦੇ ਉੱਥੇ ਨੂੰ, ਉਹ ਜੇ ਕਦੇ ਉੱਥੇ ਪਾਣੀ ਲਾਇਆ,
ਐ ਨਹੀਂ ਕਹਿਣਾ ਹੈਗਾ ਨਾਲੇ।
ਆ ਕੁਛ ਨਹੀਂ ਕਹਿਣਾ ਹੈਗਾ।
ਉਹ ਉਧਰ ਆ, ਉਹ ਖੇਲੇ ਚ ਲੈ ਜੀ।
ਪਾਣੀ ਲਾਇਆ ਉਹ ਸਿੱਧਾ ਜਾ ਉਧਰ, ਉਹ ਕਾਲੇ ਲਾਇਆ ਉੱਪਰ ਉਹਨੇ।
ਪਾਣੀ ਅੱਜ ਲਾਇਆ। ਪਾਣੀ ਹੈ ਤੇਰੇ ਕੋਲ ਪਹਿਲਾਂ?
ਪਾਣੀ ਪੀਣ ਨੂੰ ਹੈਗਾ? ਬਾ ਲਿਆ ਲਿਆ, ਪੀਏ ਘੁੱਟ ਘੁੱਟ। ਚੱਲ ਤੂੰ ਮੱਥਾ ਟੇਕ ਕੇ ਲੱਡੂ, ਮੱਥਾ ਟੇਕ ਕੇ ਲੱਡੂ ਖਿਲਾ ਸਾਨੂੰ।
ਮੱਥਾ ਟੇਕ ਲਿਆ ਕੱਲ ਮੈਂ, ਕੱਲ ਮੱਥਾ ਟੇਕ ਲਿਆ।
ਬਾ ਫਿਰ ਛੇਤੀ ਰੱਖ ਇੱਕ ਮਸ਼ੀਨ 'ਚ।
ਇਹਦੇ ਨਾਲ ਆਦਾ ਬੰਨੇ ਜਰਾ ਲਿਆਣਾ।
ਮਸ਼ੀਨ ਨੂੰ ਖਿਲਾ ਪਹਿਲਾਂ ਇੱਕ ਲੱਡੂ ਪੂਰਾ। ਪੂਰਾ ਖਿਲਾ, ਇਹ ਪੂਰਾ ਖਾਂਦੀ ਹੈ।
ਉਹ ਨਹੀਂ ਪੂਰਾ ਹੀ ਖਾਂਦੀ ਇਹ।
ਪੂਰਾ ਖਾਂਦੀ ਹੈ ਇਹ।
ਨਾ ਪੂਰਾ ਹੀ ਖਾ।
ਇਹ ਪੂਰਾ ਹੀ ਖਾਣਾ। ਗੰਨਾ ਬਹੁਤ ਤਕੜਾ ਕਰਿਆ ਵਾ, ਬੰਨਣ ਜੋਗਾ ਹੋ ਗਿਆ, ਬੰਨਣ ਜੋਗਾ ਹੋ
ਮੈਂ ਸਾਲਾ ਗਰਦਨ ਮਾਰਦਾ।
ਗੰਨਾ। ਗੰਨਾ ਨਿਕਲ ਜਾਣਗੀਆਂ ਤਿੰਨ ਚਾਰ ਟਰਾਲੀਆਂ ਦਾ ਖੇਤ ਚੋਂ।
ਟਰੱਕ ਟਰੱਕ ਸਿੱਟੂਗਾ। ਮੈਂ ਤਾਂ ਦੇ ਰਹਾ ਆਪਣੇ ਬਾਬੇ ਨੂੰ।
ਪਾਣੀ ਆ।
ਆ ਤਾਂ ਨਜ਼ਾਰਾ ਲਿਆ ਪਹਿਲਾ ਨਿਸ਼ਾਨ।
ਆਹ ਤਾਂ ਤੂੰ ਨਜ਼ਾਰਾ ਲਿਆ ਤਾ। ਐਂ ਤਾਂ ਬੰਦਾ ਵਧੀਆ ਇਹ, ਐਂ ਤਾਂ ਬੰਦਾ ਮਾੜਾ ਨਹੀਂ ਹੈਗਾ।
ਪਾਛਾ ਕਿਰਪਾ ਰੱਖੀ, ਕੱਲ ਨੂੰ ਵੀ ਮੱਥਾ ਟੇਕ ਹੋਇਆ ਯਾਰ।
ਇਹ ਸੱਚੇ ਲੈ ਫਿਰ ਹੁਣ ਆ ਲਫਾਫਾ ਫੜਾ ਦੇ ਫਿਰ ਹੁਣ।
ਠੀਕ ਨਹੀਂ ਹੋਇਆ ਗੱਲ।
ਇਹ ਲਫਾਫਾ ਫੜਾ ਦੇ ਤੂੰ।
ਲਫਾਫਾ ਫੜਾ ਦੇ ਹੁਣ ਲੱਡੂ, ਹੈ ਨਾ ਬਾਈ? ਹੁਣ ਤਾਂ ਮੱਥਾ ਟੇਕ ਲਿਆ, ਲਿਆ ਫਿਰ ਹੁਣ।
ਲੈ ਫੜ ਅੱਜ।
ਆਹਾ ਹਾ, ਚਲੋ ਭਾਈ, ਪਾਣੀ ਵਾਲੀ ਬੋਤਲ ਫੜਾ ਦੇ ਬਾਈ ਮੈਨੂੰ।
ਲਓ ਜੀ ਮਿੱਤਰੋ, ਚੜਦਾ ਦਬ ਗਿਆ, ਦਬ ਗਿਆ ਪਾਵਰ ਬਣਾ ਲਈ ਸੋਈ। ਉੱਥੋਂ ਦੇਖ ਲਓ, ਹਲੇ ਪੁਲ ਦੀ ਚੜ੍ਹਾਈ ਖੇਤੀ ਡੀਜ਼ਲ ਸੇਵਰ ਕਰਦੇ ਆ, ਉਹ ਦਬ ਗਿਆ ਫੇਰ ਇੰਨੇ ਜੇ ਵੱਜ ਜਾਂਦਾ, ਇੰਨਾ ਫਰਕ ਹੈ ਦੇਖ ਲਓ। ਜਣੀ ਪਾਵਰ ਮੋਡ ਦਾ ਪੁਲ ਪਰ ਵੀ ਪਤਾ ਲੱਗਦਾ ਐਨ ਵੀ ਹਾਂ ਵੀ ਹੁਣ ਪਾਵਰ ਮੋਡ ਲੱਗਿਆ। ਡੀਜ਼ਲ ਸੇਵਰ ਚ ਤਾਂ ਜਮਾ ਹੀ ਥੱਲੇ ਆ ਜਾਂਦਾ। ਹੁਣ ਮੈਂ ਸਰਹੰਦ ਮੰਡੀ 'ਚ ਪਹੁੰਚ ਚੁੱਕਿਆ। ਉਹ ਦੇਖੋ ਸਰਹੰਦ ਦਾ ਕੱਟ ਆ ਗਿਆ ਤੇ ਆ ਟਾਪ 'ਚ ਚੜ ਜਾਂਦਾ, ਫੁੱਲ ਟਰਾਲੀ ਭਰੀ ਵੀ ਆਪਾਂ 16-7 ਆਪਾਂ ਨੇ ਵਾਧੇ ਕੁ ਟੈਂਕ ਦੀ ਕਸਰ ਹੈਗੀ ਆ। ਜਣੀ ਟਰਾਲੀ ਨੂੰ ਬਹੁਤੀ ਜ਼ਿਆਦਾ ਟਰੋਪੇਜ ਨਹੀਂ ਚਾਹੀ। ਟਰਾਂਸਮਿਸ਼ਨ 'ਚ ਆਪਾਂ ਪੀਐਸ 'ਚ ਦੇਖਦੇ ਆ, ਉਹ ਥੋੜੀ ਜਿਹੀ ਟਰੋਪੇਜ ਵੱਧ ਕਰਦਾ ਇਹਦੇ ਨਾਲ ਰੋਡ ਪਰ।
ਚਲੇ ਸੇ ਕਿਨੇ ਹੋ? 37 भेलो। तीन चार ट्रैक्टर है।
ਥੋੜੀ ਰਹਿ ਗਈ, ਉਹ ਝਾੜੂ ਨਾਲ ਕਰਾ ਦਿੰਦੇ, ਥੋੜੀ ਥੱਲੇ ਕਰ ਦੋ।